ਸਿੱਖੀ ਸਿੱਖੀ ਕਰਦੇ ਨੂੰ ਮਜ਼ਾ ਏ ਚਖਾ ਦਿਓ, ਬੰਨ ਕੇ ਤੇ ਰੁੱਖ ਨਾਲ ਪੁੱਠੀ ਖੱਲ ਲਾ ਦਿਓ। ਸਿੱਖੀ ਸਿੱਖੀ ਕਰਦੇ ਨੂੰ ਮਜ਼ਾ ਏ ਚਖਾ ਦਿਓ, ਬੰਨ ਕੇ ਤੇ ਰੁੱਖ ਨਾਲ ਪੁੱਠੀ ਖੱਲ ਲਾ ਦਿਓ।
ਬੰਨ ਕੇ ਤੇ ਰੁੱਖ ਨਾਲ ਪੁੱਠੀ ਖੱਲ ਲਾ ਦਿਓ, ਬੰਨ ਕੇ ਤੇ ਰੁੱਖ ਨਾਲ ਪੁੱਠੀ ਖੱਲ ਲਾ ਦਿਓ।
ਬੰਨ ਲਿਆ ਰੁੱਖ ਨਾਲ ਸਿੱਖ ਨੂੰ ਜਲਾਦਾਂ, ਬੰਨ ਲਿਆ ਰੁੱਖ ਨਾਲ ਸਿੱਖ ਨੂੰ ਜਲਾਦਾਂ, ਤੁੰਬਾ ਤੁੰਬਾ ਕੀਤਾ ਤਨ, ਤੁੰਬਾ ਤੁੰਬਾ ਕੀਤਾ ਤਨ ਅਨਮੋਲ ਦਾ।
ਪੁੱਠੀ ਖੱਲ ਲਾਉਂਦੇ ਸੂਰਮੇ ਦੀ ਬੰਨ ਕੇ, ਫੇਰ ਵੀ ਉਹ ਜੋਧਾ ਧਰਮੋਂ ਨੀ ਡੋਲਦਾ। ਪੁੱਠੀ ਖੱਲ ਲਾਉਂਦੇ ਸੂਰਮੇ ਦੀ ਬੰਨ ਕੇ, ਫੇਰ ਵੀ ਉਹ ਜੋਧਾ ਧਰਮੋਂ ਨੀ ਡੋਲਦਾ।